ਇਉਂ ਲੱਗ ਰਿਹਾ ਵੀ ਜਿਵੇਂ ਮੌਕ ਡਰਿਲ ਹੋਣ ਲੱਗੀ, ਕਿਤੇ ਲੱਗਦਾ ਪਾਕਿਸਤਾਨ ਨਾਲ ਫਿਰ ਨਾ ਲੜਾਈ ਲੱਗ ਜੇ। ਮੀਂਹ ਦਾ ਪੂਰਾ ਜ਼ੋਰ। ਲੁਧਿਆਣਾ ਸਟੇਸ਼ਨ, ਡੱਬੇ ਦੇ ਅੰਦਰ ਦਾ ਵੀ ਹਾਲ। ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਜੀ ਦੇ ਬਿਲਕੁਲ ਹੀ ਕੋਲ, ਗੁਰਦੁਆਰਾ ਸ਼ੀਸ਼ਗੰਜ ਸਾਹਿਬ, ਚਾਂਦਨੀ ਚੌਕ, ਦਿੱਲੀ। ਸਵਾਗਤ ਹੈ ਦੋਸਤੋ ਅੱਜ ਦੇ ਨਵੇਂ vlog ਦੇ ਵਿੱਚ। ਅੱਜ ਤੁਹਾਨੂੰ ਯਾਤਰਾ ਵਿਖਾਵਾਂਗੇ train ਰਾਹੀਂ beas to delhi ਦੀ, ਤੇ ਮੇਰੇ ਨਾਲ ਚੱਲ ਰਹੇ ਨੇ ਆਪਣੇ ਸੱਜਣ ਮਿੱਤਰ ਹੀਰੋ ਭਾਜੀ ਰਈਏ ਦੇ ਲਾਗੋਂ ਤੇ ਮਨਜੀਤ ਭਾਜੀ ਆਪਣੇ ਸਠਿਆਲੇ ਤੋਂ। ਤੇ ਦੱਸਦੇ ਆ ਤੁਹਾਨੂੰ ਕਿੱਦਾਂ ਦਾ ਐਕਸਪੀਰੀਅੰਸ ਆ train ਦਾ। ਲੋਕਲ train 'ਤੇ ਜਾ ਰਹੇ ਆ ਤੇ ਵੇਹਨੇ ਆ, ਪਹਿਲੀ ਵਾਰੀ ਜਾ ਰਹੇ ਆ ਤੇ ਐਮਰਜੈਂਸੀ ਜਾਣਾ ਪਿਆ ਤੇ ਤਾਂ ਕਰਕੇ ਅਸੀਂ ਟਿਕਟਾਂ ਨਹੀਂ ਆ ਬੁੱਕ ਕਰਾਈਆਂ। ਤੇ ਵੇਹਨੇ ਆ, ਮੀਂਹ ਦਾ ਵੀ ਕਾਫੀ ਜ਼ਿਆਦਾ ਸੀਗਾ ਰੁਝਾਨ, ਅੱਜ ਭਿੱਜਦੇ ਹੋਏ ਹੀ ਆ ਰਹੇ ਆ। ਤੇ ਮਿਲਦੇ ਆ ਫਿਰ ਤੁਹਾਨੂੰ, ਰਸਤੇ 'ਚ ਵਿਖਾਉਂਦੇ ਜਾਵਾਂਗੇ ਕੀ ਕੀ ਮਾਹੌਲ ਆ, ਕਿੱਥੇ ਕਿੱਥੇ ਰੁਕੀ, ਕੀ ਕੀ ਖਾਧਾ ਪੀਤਾ, ਤੇ ਬਾਕੀ ਗੱਲ ਉੱਥੇ ਜਾ ਕੇ। ਲਓ ਵੀ, train ਦਾ ਕਾਫੀ ਚਿਰ ਵੇਟ ਕਰਨ ਤੋਂ ਬਾਅਦ ਸਾਡੀ train ਆ ਪਹੁੰਚੀ ਸੀਗੀ ਸੱਚਖੰਡ ਨੰਦੇੜ ਸਾਹਿਬ ਵਾਲੀ। ਠੀਕ ਆਪਣੇ 6:15 ਵਜੇ ਦੇ ਟਾਈਮ ਲਗਭਗ ਆ ਚੁੱਕੀ ਸੀ। ਤੇ ਬਹਿੰਦੇ ਆ ਤੇ ਕਰਦੇ ਆ ਬਾਕੀ ਗੱਲਬਾਤ ਬਾਅਦ। ਲਓ ਵੀ, ਸੀਟਾਂ ਆਪਾਂ ਨੂੰ ਮਿਲ ਗਈਆਂ ਵਾ, ਦੋ ਸੀਟਾਂ ਇੱਧਰ ਮਿਲ ਗਈਆਂ ਤੇ ਆਪਾਂ ਨੂੰ ਮਿਲ ਗਈ ਵਿੰਡੋ ਸੀਟ। ਤੇ ਨਾਲੇ ਤੇ ਵੀਡੀਓ ਬਣਾਉਂਦੇ ਜਾਵਾਂਗੇ। ਆਹ ਸੀਟ ਮਿਲ ਗਈ ਆਪਾਂ ਨੂੰ, ਸਿੰਗਲ ਸੀਟ, ਇਕੱਲੇ ਇਕੱਲੇ, ਤੇ ਨਾਲ ਆਪਣੇ ਯਾਰ ਮਿੱਤਰ। train ਵੀ ਆਪਣੀ ਚੱਲ ਪਈ ਆ। ਕਰਦੇ ਆ ਬਾਏ ਬਾਏ ਸਾਰਿਆਂ ਨੂੰ, ਮਿਲਦੇ ਆ ਦਿੱਲੀ ਜਾ ਕੇ। ਬਿਆਸ ਸਟੇਸ਼ਨ ਹੈ ਜਿਹੜਾ, ਇਹ ਸਭ ਤੋਂ ਭਾਰਤ ਦੇ ਵਿੱਚੋਂ ਖੂਬਸੂਰਤ ਸਟੇਸ਼ਨਾਂ ਦੇ ਵਿੱਚੋਂ ਮੰਨਿਆ ਜਾਂਦਾ ਹੈ। ਪਿਛਲੇ ਕੁਝ ਸਾਲ ਪਹਿਲਾਂ ਇਸ ਸਟੇਸ਼ਨ ਨੂੰ ਅਵਾਰਡ ਵੀ ਮਿਲਿਆ ਸੀਗਾ, ਜੋ ਇਹ ਸਾਫ਼ ਸਫਾਈ ਦੇ ਵਿੱਚ ਪੂਰੇ ਭਾਰਤ ਦੇ ਵਿੱਚੋਂ ਪਹਿਲੇ ਨੰਬਰ ਤੇ ਆਇਆ ਸੀਗਾ। ਤੇ ਇੱਥੇ ਵੱਡੀ ਗਿਣਤੀ ਵਿੱਚ ਰਾਧਾ ਸੁਆਮੀ ਸਤਸੰਗ ਬਿਆਸ ਦੀਆਂ ਸੰਗਤਾਂ ਵੀ ਇਸੇ ਸਟੇਸ਼ਨ ਦੇ ਉੱਪਰ ਪਹੁੰਚਦੀਆਂ ਨੇ। ਤੇ ਕਰਦੇ ਹਾਂ ਆਪਾਂ ਅਲਵਿਦਾ ਬਿਆਸ ਨੂੰ ਤੇ ਮਿਲਦੇ ਹਾਂ ਅੱਗੇ ਨਵੇਂ ਸਟੇਸ਼ਨ ਤੇ, ਦੇਖਦੇ ਹਾਂ ਕਿਹੜਾ ਸਟੇਸ਼ਨ ਆਉਂਦਾ ਹੈ। ਤੇ ਜਲੰਧਰ ਸ਼ਹਿਰ ਨੂੰ ਆਪਾਂ ਕਰ ਦਿੱਤਾ ਅਲਵਿਦਾ। ਤੇ ਟਾਈਮ ਕਿੰਨਾ ਹੋ ਗਿਆ ਭਾਜੀ? ਟਾਈਮ 7 ਵਜੇ ਜਲੰਧਰ ਸਟੇਸ਼ਨ ਤੋਂ ਆਪਾਂ ਨਿਕਲ ਚੁੱਕੇ ਆਂ। ਤੇ ਭਾਜੀ ਹੋਣੀ ਸ਼ਾਂਤ ਬੈਠੇ ਆ, ਬਾਹਰ ਮੀਂਹ ਦਾ ਨਜ਼ਾਰਾ ਲੈ ਰਹੇ ਆ। ਕਿਉਂ ਭਾਜੀ?
ਓਕੇ ਜੀ, ਓਕੇ।
ਕਿਵੇਂ ਲੱਗ ਰਿਹਾ ਇਹ?
ਬਹੁਤ ਵਧੀਆ।
ਸੀਟ ਵਧੀਆ ਮਿਲ ਗਈ ਉਦਾਂ, ਹਨਾ?
ਸੀਟ ਵਧੀਆ ਮਿਲ ਗਈ।
ਨਹੀਂ ਤੇ ਜਨਰਲ ਡੱਬੇ ਦਾ ਹਾਲ ਬੜਾ ਮਾੜਾ ਹੁੰਦਾ। ਬਾਹਰ ਮੀਂਹ ਦਾ ਨਜ਼ਾਰਾ। ਲਓ ਵੀ ਮਿੱਤਰੋ, ਆਹ ਇੱਕ ਸਟੇਸ਼ਨ ਨਵਾਂ ਬਣਿਆ ਵਾ ਚਹੇੜੂ, ਸਾਰਾ ਹੀ ਨਵਾਂ ਦੁਬਾਰਾ ਤੋਂ ਇਹਨਾਂ ਰਿਪੀਟ ਕੀਤਾ ਵਾ। ਤੇ ਮੌਸਮ ਬਹੁਤ ਜ਼ਿਆਦਾ ਸੁਹਾਵਣਾ ਹੋ ਚੁੱਕਿਆ ਵਾ। ਵੇਖੋ, ਮੀਂਹਾਂ ਦੇ ਦਿਨ ਚੱਲ ਰਹੇ ਆ ਤੇ ਬਾਹਲਾ ਹੀ ਵਧੀਆ ਮੌਸਮ ਹੋਇਆ ਵਾ। ਵਰ੍ਹਦੇ ਮੀਂਹ 'ਚ ਪਹੁੰਚ ਚੁੱਕੀ ਹੈ ਜੀ train 7:30 ਵਜੇ ਫਗਵਾੜਾ ਜੰਕਸ਼ਨ ਤੇ। ਫਗਵਾੜਾ ਸ਼ਹਿਰ ਆ ਚੁੱਕਿਆ ਤੇ ਮੀਂਹ ਵੀ ਕਾਫੀ ਤੇਜ਼ ਪੈ ਰਿਹਾ ਵਾ। ਪਹੁੰਚ ਚੁੱਕੇ ਆ ਜੀ ਫਗਵਾੜਾ ਤੇ ਮੀਂਹ ਦਾ ਵੇਖੋ ਪ੍ਰਕੋਪ, ਮੀਂਹ ਵੀ ਪੈ ਰਿਹਾ ਕਾਫੀ। 7:30 ਵਜੇ train ਫਗਵਾੜਾ ਸਟੇਸ਼ਨ ਛੱਡ ਚੁੱਕੀ ਹੈ ਜੀ ਤੇ ਮੀਂਹ ਦਾ ਇੱਥੇ ਵੀ ਪੂਰਾ ਪ੍ਰਕੋਪ ਆ ਜਿਹੜਾ ਉਹ ਚੱਲ ਰਿਹਾ। ਇਹ ਫਗਵਾੜਾ ਸਟੇਸ਼ਨ 7:30 ਵਜੇ ਅਲਵਿਦਾ ਕਹਿ ਚੁੱਕੀ ਹੈ। ਲਓ ਜੀ, ਆ ਗਿਆ ਪੰਜਾਬ ਦਾ ਸਭ ਤੋਂ ਬਿਜੀ ਸਟੇਸ਼ਨ ਲੁਧਿਆਣਾ ਤੇ ਮੀਂਹ ਵੀ ਆਪਣੇ ਪੂਰੇ ਜ਼ੋਰਾਂ ਤੇ। ਸਾਹਮਣੇ ਦਿਖ ਰਿਹਾ ਘੰਟਾ ਘਰ ਤੇ ਮੀਂਹ ਵੇਖੋ। ਆਈ ਸ਼ਾਬਾਸ਼ੇ। ਲਓ ਵੀ ਲੁਧਿਆਣੇ ਦਾ railway ਸਟੇਸ਼ਨ ਤੇ ਮੀਂਹ ਪੂਰੇ ਜ਼ੋਰਾਂ ਤੇ ਲੁਧਿਆਣੇ। ਮੌਨਸੂਨ ਦਾ ਮੀਂਹ ਆ ਤੇ ਮੌਨਸੂਨ ਇਸ ਟਾਈਮ ਪੂਰਾ ਮਿਹਰਬਾਨ ਆ ਪੰਜਾਬ ਤੇ। ਇਹ ਵੇਖੋ ਲੁਧਿਆਣਾ ਸਟੇਸ਼ਨ। ਟਾਈਮ ਕੀ ਹੋ ਗਿਆ ਭਰਾ? 10, 10:05 ਹੋ ਗਏ ਜੀ। ਇਹ ਮਨਜੀਤ ਜੀ ਸਾਡੇ ਲੱਗੇ ਫੋਨ ਤੇ। ਤੇ ਬਾਹਰ ਆਹ ਵੇਖੋ, ਪੂਰਾ ਮੀਂਹ ਪੈ ਰਿਹਾ ਵਾ। ਮਨਜੀਤ ਹੋਣੀ ਵੀ ਸਾਡੇ ਪਿੱਛੇ ਹੱਥ ਹਿਲਾਉਂਦੇ ਆ। ਹੈਂ ਵੀ।
ਲਓ ਵੀ, ਲੁਧਿਆਣੇ ਤੋਂ ਆਪਾਂ ਚੱਲ ਪਏ ਆ। ਸਮਾਂ ਹੋ ਚੁੱਕਿਆ ਵਾ 8:15 ਦਾ। ਪਿੱਛੇ ਮੇਰੇ ਕੋਲ ਟਾਈਮਿੰਗ ਥੋੜ੍ਹੀ ਗਲਤ ਦੱਸੀ ਗਈ ਸੀਗੀ ਕਿ 10 ਦੀ, ਲੇਕਿਨ 8 ਵਜੇ ਲੁਧਿਆਣੇ ਸਟੇਸ਼ਨ 'ਤੇ ਪਹੁੰਚ ਚੁੱਕੀ ਸੀ ਤੇ 8:15 ਵਜੇ ਇੱਥੋਂ ਚਾਲੇ ਪਾ ਚੁੱਕੀ ਆ train. ਤੇ ਥੱਲੇ ਤੁਸੀਂ ਰਸ਼ ਵੇਖੋ, ਇਹ ਪੰਜਾਬ ਦਾ ਸਭ ਤੋਂ ਬਿਜੀ ਸਟੇਸ਼ਨ ਆ ਜਿਹੜਾ railway ਸਟੇਸ਼ਨ ਆ। ਉਹ ਸਾਰੇ ਪੰਜਾਬ ਦੇ ਜਿੰਨੇ ਵੀ ਸਟੇਸ਼ਨ ਨੇ ਉਹਨਾਂ ਦੇ ਵਿੱਚੋਂ ਇਹ ਸਭ ਤੋਂ ਬਿਜੀ ਸਟੇਸ਼ਨ ਹੁੰਦਾ ਲੁਧਿਆਣਾ, ਕਿਉਂਕਿ ਇੱਥੇ ਬਾਹਰੋਂ ਲੋਕ ਪ੍ਰਵਾਸੀ ਆ ਜਿਹੜੇ, ਉਹ ਬਹੁਤ ਜ਼ਿਆਦਾ ਵੱਡੀ ਤਾਦਾਦ 'ਚ ਆਉਂਦੇ ਆ ਤੇ ਇੱਕ ਇਹ ਪੰਜਾਬ ਦਾ ਜਿਹੜਾ ਸੈਂਟਰ ਹਿੱਸਾ ਬਣ ਜਾਂਦਾ ਲੁਧਿਆਣਾ, ਤੇ ਤਾਂ ਕਰਕੇ ਇੱਥੇ ਜਿਹੜਾ ਨਾ ਲੁਧਿਆਣਾ ਉਹ ਮੇਨ ਮੰਨਿਆ ਜਾਂਦਾ ਵਾ ਤੇ ਇਸ ਕਰਕੇ ਇਸ ਸਟੇਸ਼ਨ ਦੇ ਉੱਤੇ ਸਭ ਤੋਂ ਜ਼ਿਆਦਾ ਰਸ਼ ਹੁੰਦਾ। ਲੁਧਿਆਣਾ ਇੱਕ ਸਾਰਾ ਹੀ ਇੰਡਸਟਰੀਅਲ ਏਰੀਆ ਹੈ, ਜਿੱਥੇ ਕਿ ਕਾਫੀ ਜ਼ਿਆਦਾ ਜਿਹੜਾ ਵਪਾਰ ਹੁੰਦਾ ਵਾ। ਤੇ ਨਾਲ ਹੀ ਇਸ ਦੇ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਸਾਹਿਬ ਹੈ, ਜਿਹਦਾ ਉੱਪਰ ਤੁਸੀਂ ਨਿਸ਼ਾਨ ਸਾਹਿਬ ਦੇਖ ਰਹੇ ਹੋ। ਇੱਧਰ ਸਾਡੇ ਹੀਰੋ ਭਾਜੀ ਨੂੰ ਨੀਂਦ ਆ ਰਹੀ ਹੈ ਤੇ ਝੋਕਾਂ ਲੱਗਣ ਡੈ ਪਈਆਂ ਵਾ, ਕਿਉਂਕਿ ਸਵਖਤੇ ਦੇ ਉੱਠੇ ਆ। ਕਿਉਂ ਭਾਜੀ, ਕਿੰਨੇ ਵਜੇ ਉੱਠੇ? 3:30। ਮਨਜੀਤ ਕਿੰਨੇ ਵਜੇ? 4 ਵਜੇ। ਤੇ ਮੈਨੂੰ ਤੇ ਮਨਜੀਤ ਹੋਣਾਂ ਹੀ ਠਾਲਿਆ ਸੀਗਾ, ਉਹ ਵੀ ਫੋਨ ਕਰਕੇ।
ਮੈਂ ਉੱਪਰ ਸੁੱਤਾ ਸੀ।
ਕਾਫੀ ਦੇਰ ਮੈਂ ਫੋਨ ਹੀ ਉਡੀਕਦਾ ਰਿਹਾ ਮਨਦੀਪ ਦਾ, ਤੇ ਕਾਫੀ ਚਿਰ ਉਡੀਕਦਾ ਰਿਹਾ ਵੀ ਫੋਨ ਕਰੂ ਤੇ ਉੱਠਣਾ। ਫਿਰ ਵੀਰ ਨੇ ਫੋਨ ਕੀਤਾ 5:50 ਤੇ, ਤੇ ਫਿਰ ਆਪਾਂ ਉੱਠੇ। ਕਿਉਂ ਲੱਗ ਰਿਹਾ ਵੀ ਜਿਵੇਂ ਮੌਕ ਡਰਿਲ ਹੋਣ ਲੱਗੀ, ਕਿਤੇ ਲੱਗਦਾ ਪਾਕਿਸਤਾਨ ਨਾਲ ਫਿਰ ਨਾ ਲੜਾਈ ਲੱਗ ਜੇ। ਲੁਧਿਆਣੇ ਤੋਂ ਬਾਅਦ ਚੱਲਣ ਤੋਂ train ਪਹੁੰਚ ਚੁੱਕੀ ਆ ਖੰਨਾ। ਖੰਨਾ ਸ਼ਹਿਰ ਪੰਜਾਬ ਦਾ ਇਹ ਕਾਫੀ ਇੱਕ ਪ੍ਰਸਿੱਧ ਸ਼ਹਿਰ ਆ, ਜਿਹਦੇ ਨਾਲ ਹੀ ਮੰਡੀ ਗੋਬਿੰਦਗੜ੍ਹ ਆ, ਜੋ ਕਿ ਇੱਕ ਸਟੀਲ ਦੇ ਨਾਂ ਤੋਂ ਵੀ ਜਾਣਿਆ ਜਾਂਦਾ ਵਾ। ਤੇ ਠੀਕ ਆ, ਸਾਫ ਸੁਥਰਾ ਸਟੇਸ਼ਨ ਹੈ ਵੀ। ਸਮਾਂ ਹੋ ਗਿਆ ਜੀ 8:45 ਤੇ ਆਪਾਂ ਪਹੁੰਚ ਚੁੱਕੇ ਹਾਂ ਖੰਨੇ ਸ਼ਹਿਰ।
ਸਾਡੇ ਮਨਜੀਤ ਭਾਜੀ ਤੇ ਲੱਗੇ ਇੱਧਰ ਗੱਲਾਂ ਦੇ ਨਾਲ ਤੇ ਹੀਰੋ ਭਾਜੀ ਲੱਗੇ ਆ ਫੋਨ ਦੇ ਨਾਲ। ਤੇ ਆਪਾਂ ਪਹੁੰਚ ਚੁੱਕੇ ਆ ਸਰਹੰਦ ਜੀ। ਸਰਹੰਦ ਪਹੁੰਚ ਚੁੱਕੇ ਆ ਆਪਾਂ ਤੇ ਸਾਹਮਣੇ ਤੁਸੀਂ ਸਟੇਸ਼ਨ ਦੇਖੋ ਸਰਹੰਦ ਦਾ। ਤੇ ਹੂਟਰ ਹੂਟਰ ਕਿਸ ਚੀਜ਼ ਦਾ ਵੱਜ ਰਿਹਾ ਬੁਕਚੂ ਆਹ ਲੱਗਾ ਹੋਇਆ ਸਾਹਮਣੇ ਜਿਹੜਾ ਹੂਟਰ, ਕਿਉਂਕਿ ਖਤਰੇ ਦਾ ਸੰਕੇਤ ਘੁੱਗੂ ਉਹ ਸਾਹਮਣੇ ਵੱਜ ਰਿਹਾ ਵਾ ਤੇ ਅੰਦਰ ਜਿਹੜੇ ਯਾਤਰੀ ਆ ਉਹ ਸਾਰੇ ਘਬਰਾ ਕੇ ਲੱਗਦੇ ਵੇਖਣ ਨੂੰ। ਹੈਂ ਵੀ ਮਨਜੀਤ, ਕਿਤੇ ਪਾਕਿਸਤਾਨ ਨਾਲ ਫਿਰ ਤੇ ਨਹੀਂ ਲੜਾਈ ਲੱਗਣ ਵਾਲੀ ਹੋ ਗਈ? ਹੈਂ? ਸਰਹੰਦ ਸਟੇਸ਼ਨ ਤੇ ਮੌਕ ਡਰਿਲ ਦੀ ਆਵਾਜ਼ ਦੁਬਾਰਾ ਤੋਂ ਸੁਣੀ ਫੇਰ ਇੱਕ ਵਾਰ। ਤੇ ਆ ਸਾਡੇ ਇੱਧਰ ਪੁਲਿਸ ਕਰਮਚਾਰੀ ਤੇ ਸਰਹੰਦ ਸਟੇਸ਼ਨ ਤੇ ਰੁਕ ਚੁੱਕੀ ਆ, ਕਿਉਂਕਿ ਇਹਦੀਆਂ ਜਿਹੜੀ ਆਵਾਜ਼ ਹੈ ਨਾ ਸੁਣ ਕੇ ਉਹ ਬਾਹਲੀ ਫੀਲਿੰਗ ਉਹੋ ਹੀ ਆਉਂਦੀ ਆ ਜਿਵੇਂ ਪਿੱਛੇ ਜੇ ਮਾਹੌਲ ਗਰਮ ਹੋ ਚੁੱਕਿਆ ਸੀਗਾ। 9 ਵਜੇ train ਸਰਹੰਦ ਸ਼ਹਿਰ ਦੇ ਵਿੱਚ ਸਟੇਸ਼ਨ ਤੇ ਪਹੁੰਚੀ ਸੀਗੀ ਤੇ 9:05 ਤੇ ਇੱਥੋਂ ਚੱਲ ਪਈ ਆ। ਕੇਵਲ 5 ਮਿੰਟ ਦਾ ਜਿਹੜਾ ਸੀਗਾ ਉਹ ਸਟਾਪ ਇੱਥੇ ਸੀਗਾ। ਤੇ ਦੇਖਦੇ ਹਾਂ ਦਿੱਲੀ ਕਿੰਨੇ ਵਜੇ ਤੱਕ ਪਹੁੰਚਦੀ ਆ ਤੇ ਹੋਰ ਕਿਹੜੇ ਕਿਹੜੇ ਸਟੇਸ਼ਨ ਆ ਜਿਹੜੇ ਉਹ ਅੱਗੇ ਆਉਂਦੇ ਨੇ। ਤੇ ਸਰਹੰਦ ਸ਼ਹਿਰ ਦਾ ਜਿਹੜਾ ਇਤਿਹਾਸ ਹੈ, ਇੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨਾਲ ਹੀ ਇਸ ਦੇ ਫਤਿਹਗੜ੍ਹ ਸਾਹਿਬ ਹੈ, ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਵਾਇਆ ਗਿਆ ਸੀਗਾ। ਇਹ ਉਹੀ ਸਰਹੰਦ ਦੀ ਧਰਤੀ ਹੈ ਜਿੱਥੇ ਇੰਨਾ ਵੱਡਾ ਜ਼ੁਲਮ ਹੋਇਆ ਸੀਗਾ। ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਨੂੰ ਇੱਥੇ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ ਸੀਗਾ ਤੇ ਫਿਰ 5 ਸਾਲ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਆ ਕੇ ਇਸੇ ਹੀ ਸਰਹੰਦ ਨੂੰ ਢਹਿ ਢੇਰੀ ਕੀਤਾ ਸੀਗਾ ਤੇ ਮੁਗਲ ਸਲਤਨਤ ਦੀ ਇੱਥੋਂ ਜੜ੍ਹ ਪੁੱਟੀ ਹੋਈ ਸੀਗੀ। ਤੇ ਇੱਥੇ ਇਸ ਟਾਈਮ ਸ਼ਹੀਦਾਂ ਦੀ ਯਾਦ ਦੇ ਵਿੱਚ ਕਾਫੀ ਵੱਡੇ ਜਿਹੜੇ ਉਹ ਦੀਵਾਨ ਸਜਦੇ ਨੇ, ਮੇਲੇ ਲੱਗਦੇ ਨੇ ਤੇ ਲੋਕ ਉਹਨਾਂ ਦੀ ਸ਼ਹੀਦੀ ਦੇ ਉੱਤੇ ਆ ਕੇ ਜਦੋਂ ਸ਼ਹੀਦੀ ਸਮਾਗਮ ਹੁੰਦੇ ਨੇ ਤੇ ਇੱਥੇ ਆ ਕੇ ਨਤਮਸਤਕ ਹੁੰਦੇ ਨੇ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ। ਤੇ ਜਦੋਂ ਵੀ ਕਦੇ ਆਪਾਂ ਨੂੰ ਸਮਾਂ ਮਿਲਿਆ, ਇੱਧਰ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਵੀ ਆਪ ਜੀ ਨੂੰ ਸਰਵਣ ਕਰਾਵਾਂਗੇ। ਤੇ ਚੱਲਦੇ ਹਾਂ ਹੁਣ ਅੱਗੇ ਵੱਲ ਨੂੰ ਤੇ ਦੇਖਦੇ ਹਾਂ ਕਦੋਂ ਤੱਕ ਦਿੱਲੀ ਪਹੁੰਚਦੇ ਹਾਂ। ਸਮਾਂ ਇਸ ਵੇਲੇ 9:05 ਤੋਂ 7 ਮਿੰਟ ਦਾ ਹੋ ਚੁੱਕਿਆ ਹੈ।
ਲਓ ਜੀ, ਪਿੱਛੋਂ ਆਪਾਂ ਚੱਲ ਕੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਰਾਜਪੁਰੇ। ਰਾਜਪੁਰਾ ਵੀ ਇੱਕ ਪੁਰਾਣਾ ਤੇ ਕਾਫੀ ਇਤਿਹਾਸਿਕ ਇੱਕ ਸ਼ਹਿਰ ਆ ਤੇ ਜਿਹਦੀ ਇੱਥੇ ਪੰਜਾਬ ਦੀ ਹੱਦ ਵੀ ਇੱਥੇ ਖਤਮ ਹੁੰਦੀ ਹੈ। ਪੰਜਾਬ ਦਾ ਲਾਸਟ ਸ਼ਹਿਰ ਆ ਰਾਜਪੁਰਾ ਤੇ ਇਸ ਤੋਂ ਅੱਗੇ ਹਰਿਆਣਾ ਸ਼ੁਰੂ ਹੋ ਜਾਂਦਾ ਤੇ ਹਰਿਆਣੇ ਤੋਂ ਅੱਗੇ ਦਿੱਲੀ। ਇਹ ਪੰਜਾਬ ਦੀ ਸਾਡੀ ਇੱਥੇ ਆਪਣਾ ਪੰਜਾਬ ਦਾ ਜਿਹੜਾ ਉਹ ਆਖਰੀ ਸ਼ਹਿਰ ਮੰਨਿਆ ਜਾਂਦਾ। ਕਿਉਂ ਹੀਰੋ ਭਾਜੀ?
ਹਾਂਜੀ ਹਾਂਜੀ।
ਇਹ ਤੋਂ ਅੱਗੇ ਹਰਿਆਣਾ ਤੇ ਬਾਰਡਰ ਕਹਿ ਸਕਦੇ ਇਹਨੂੰ ਆਪਾਂ, ਹਨਾ?
ਰਾਜਪੁਰਾ।
ਰਾਜਪੁਰਾ। ਮਿਸ ਪੂਜਾ ਵੀ ਇੱਥੇ ਦੀ ਹੀ ਨਾ,
ਨਹੀਂ, ਉਹ ਤੇ ਬਠਿੰਡੇ ਦੀ, ਉਹ ਬਠਿੰਡੇ ਦੀ।
ਜਿਹੜੇ ਕਾਫੀ ਨਹੀਂ ਕਿਹਾ ਜਾਂਦਾ ਸੀਗਾ ਰਾਜਪੁਰੇ ਤੋਂ, ਪਰ ਨਿਕਲੀ ਬਠਿੰਡੇ ਤੋਂ ਹੈ।
ਹਾਂਜੀ, ਉਹ ਬਠਿੰਡੇ ਦੀ।
ਕਾਫੀ ਜਾਣੇ ਇੱਥੇ ਵੀ ਚੜ੍ਹਨ ਉਤਰਨ ਡਏ ਆ ਤੇ ਉਹ ਵੇਖੋ ਪਿੱਛੇ ਵੀ। ਕਿਵੇਂ ਲੱਗੀ ਇਹ?
ਬਹੁਤ ਵਧੀਆ। ਸੀਟ ਤੁਹਾਡੀ ਖਾਲੀ, ਆ ਜਾਓ।
ਸੀਟ? ਸੀਟ ਤੇ ਮੇਰੀ ਖਾਲੀ ਆ ਤੇ ਬੈਠੀ ਉਧਰ ਬੈਠ ਗਏ ਹੁਣ।
ਮਨਜੀਤ ਦਾ ਯਾਰ ਬਣ ਗਿਆ ਨਾ।
ਓਕੇ। ਅੰਬਾਲੇ ਦਾ ਸਟੇਸ਼ਨ ਅੰਬਾਲਾ, ਇਹ ਹਰਿਆਣੇ ਦਾ ਪਹਿਲਾ ਸਟੇਸ਼ਨ ਆ ਤੇ ਪੰਜਾਬ ਆਪਾਂ ਕ੍ਰਾਸ ਕਰਕੇ ਅੰਬਾਲੇ ਪਹੁੰਚ ਚੁੱਕੇ ਆ ਹਰਿਆਣੇ ਦੇ ਵਿੱਚ। ਇਸ ਤੋਂ ਅੱਗੇ ਫਿਰ ਦਿੱਲੀ ਵੱਲ ਨੂੰ ਰਵਾਨਾ। ਇੱਥੇ ਚਾਹ ਛਕ ਰਹੇ ਆ, ਚਾਹ ਵਧੀਆ ਵੈਸੇ। ਲਓ ਵੀ ਅੰਬਾਲਾ ਨੂੰ ਵੀ ਆਪਾਂ ਕਰ ਚੁੱਕੇ ਆ ਅਲਵਿਦਾ ਤੇ train ਆਪਣੇ ਅਗਲੇ ਪੜਾਅ ਵੱਲ ਪਹੁੰਚ ਚੁੱਕੀ ਆ ਤੇ ਸਮਾਂ ਇਸ ਵੇਲੇ 10:05 ਦਾ ਹੋ ਚੁੱਕਿਆ ਜੀ। ਤੇ ਇਸ ਤੋਂ ਅੱਗੇ ਵੇਖੋ ਕਿਹੜਾ ਸਟੇਸ਼ਨ ਆਉਂਦਾ ਹੈ, ਸ਼ਾਇਦ ਸੋਨੀਪਤ ਜਾਂ ਪਾਣੀਪਤ। ਕਿਹੜਾ ਆਊ ਭਾਜੀ? ਪਾਣੀਪਤ?
ਸ਼ਾਇਦ ਤੇ ਕਰਨਾਲ ਹੋਊਗਾ।
ਸ਼ਾਇਦ ਕਰਨਾਲ ਵੀ ਹੋ ਸਕਦਾ।
ਆਉਣੀ ਚਾਹੀਦੀ। ਸਾਥੀਓ, ਹੁਣ ਆਪਾਂ ਆ ਚੁੱਕੇ ਹਾਂ ਕੁਰੂਕਸ਼ੇਤਰ, ਜਿੱਥੇ ਕਿ ਮਹਾਭਾਰਤ ਦਾ ਸਭ ਤੋਂ ਵੱਡਾ ਯੁੱਧ ਮੰਨਿਆ ਗਿਆ ਸੀਗਾ ਕਿ ਇੱਥੇ ਹੋਇਆ ਸੀਗਾ। ਇਹ ਵੇਖੋ ਤੁਸੀਂ, ਇੱਥੇ ਉਹ ਪ੍ਰਤੀਕਿਰਿਆ ਵੀ ਬਣੀਆਂ ਹੋਈਆਂ ਵਾ ਮਹਾਭਾਰਤ ਦੇ ਯੁੱਧ ਦੀਆਂ, ਜਿਹੜੀਆਂ ਤਸਵੀਰਾਂ ਉਹ ਉਸ ਸਮੇਂ ਦੀਆਂ ਬਣੀਆਂ ਹੋਈਆਂ ਕੰਧਾਂ ਦੇ ਉੱਪਰ। ਤੇ ਆਪਾਂ ਪਹੁੰਚ ਚੁੱਕੇ ਹਾਂ ਕੁਰੂਕਸ਼ੇਤਰ, ਜੋ ਕਿ ਹਰਿਆਣੇ ਦਾ ਇੱਕ ਵੱਡਾ ਸ਼ਹਿਰ ਹੈ ਵੀ। ਕੁਰੂਕਸ਼ੇਤਰ ਦਾ ਇਹ railway ਸਟੇਸ਼ਨ ਹੈ। ਤੇ ਸਮਾਂ ਇਸ ਵੇਲੇ ਜੋ 10:34 ਹੋ ਚੁੱਕੇ ਨੇ ਤੇ ਕਾਫੀ ਇੱਥੋਂ ਲੋਕ ਚੜ੍ਹਨ ਵਾਲੇ ਆ ਜਿਹੜੇ ਉਹ train 'ਚ ਚੜ੍ਹ ਰਹੇ ਨੇ ਤੇ ਰਸ਼ ਪਏਗਾ ਹੁਣ ਪੂਰਾ। ਤੇ ਲੋਕਲ ਡੱਬੇ ਵੱਲ ਜ਼ਿਆਦਾ ਲੋਕ ਆ ਰਹੇ ਨੇ। ਵੇਖੋ ਕਿਵੇਂ ਭੱਜ ਭੱਜ ਚੜ੍ਹ ਰਹੇ ਆ। ਤੇ train ਅਜੇ ਰੁਕੀ ਨਹੀਂ ਆ, ਪਹਿਲਾਂ ਹੀ ਡੱਬੇ ਦੇ ਵਿੱਚ ਜਿੰਨੇ ਵੀ ਲੋਕ ਆ ਵੇਖੋ ਅੰਦਰ ਆ ਚੁੱਕੇ ਆ। ਜੇਕਰ ਗੱਲ ਕਰੀਏ ਇੱਥੇ ਦੇ ਸਟਾਪ ਦੀ, ਤਾਂ train ਇੱਥੇ ਕੇਵਲ 2 ਮਿੰਟ ਕੁਰੂਕਸ਼ੇਤਰ ਦੇ ਵਿੱਚ ਰੁਕੀ ਸੀਗੀ, ਕੋਈ ਬਾਹਲਾ ਸਮਾਂ ਨਹੀਂ ਲਾਇਆ। ਜਿਹਨੇ ਚੜ੍ਹਨਾ ਸੀਗਾ ਉਹ ਚੜ੍ਹ ਚੁੱਕਿਆ ਸੀਗਾ ਤੇ ਜਿੰਨਾ ਗੱਡੀ ਦੇ ਵਿੱਚ ਚੱਲਣ ਹੀ ਲੱਗੀ ਸੀ, ਕੋਈ ਪ੍ਰੋਬਲਮ ਹੋ ਗਈ ਅੱਗੇ ਤੇ ਜਿਹੜੀ ਅਨਾਉਂਸਮੈਂਟ ਵੀ ਹੋਈ ਆ ਤੇ ਸ਼ਾਇਦ ਕੋਈ ਪਤਾ ਨਹੀਂ ਲੱਗ ਰਿਹਾ ਕੀ ਹੋਇਆ, ਅਨਾਉਂਸਮੈਂਟ ਵੀ ਹੁਣੇ ਹੋਈ ਆ ਤੇ ਵੇਖੋ ਕੀ ਪ੍ਰੋਬਲਮ ਆਈ ਆ ਅੱਗੇ। ਲੱਗਦਾ ਕਿਸੇ ਨੇ ਚੈਨ ਖਿੱਚੀ ਆ ਗੱਡੀ ਦੀ, ਤਦੇ ਹੀ ਰੋਕਣੀ ਪਈ ਆ। ਤੇ ਦੇਖਣ ਆ ਰਹੇ ਮੈਡਮ,
ਕੀ ਹੋਇਆ?
ਚੈਨ ਖਿੱਚੀ ਆ ਲੱਗਦਾ ਕਿਸੇ ਨੇ, ਹੈਂ ਚੈਨ ਖਿੱਚੀ ਲੱਗਦਾ ਕਿਸੇ ਨੇ। ਸਰ ਕਿਆ ਦਿੱਕਤ ਹੋ ਗਈ ਜੀ? ਸਰ ਕਿਆ ਦਿੱਕਤ ਹੋ ਗਈ?
ਇਹਨੂੰ ਘੇਰ ਲਿਆ ਮੈਡਮ ਨੇ। ਆਹ ਮੁੰਡੇ ਨੂੰ ਘੇਰ ਲਿਆ ਮੈਡਮ ਨੇ।
ਹੈਲੋ।
ਪਤਾ ਨਹੀਂ ਵੀ ਕੀ ਗੱਲ ਹੋ ਗਈ ਹੈ। ਆਹ ਇੱਕ ਪਿੱਛੇ ਫੜਿਆ ਹੋਇਆ ਵਾ ਮੁੰਡਾ ਤੇ ਵੇਖੋ ਪੁਲਿਸ ਮੈਡਮ।
ਲਾ ਲਿਆ ਉਹਨੇ ਥੱਲੇ ਮੈਡਮ ਨੇ ਉਹਨੂੰ।
ਲਓ ਵੀ ਇਧਰੋਂ ਪੁਲਿਸ ਆ ਰਹੀ ਆ ਤੇ ਪਿੱਛੇ ਕੋਈ ਫੜਿਆ ਹੋਇਆ ਲੱਗਦਾ ਇਹਨਾਂ ਨੇ ਮੁਜਰਮ, ਤੇ ਵੇਖਦੇ ਆ ਕੀ ਆ ਦਿੱਕਤ। ਲਓ ਵੀ ਆਪਾਂ ਇਸ ਸਟੇਸ਼ਨ ਤੋਂ ਚੱਲ ਪਏ ਹਾਂ ਕੁਰੂਕਸ਼ੇਤਰ ਦੇ ਤੋਂ। 10:45 ਹੋ ਚੁੱਕੇ ਨੇ। ਵੈਸੇ ਤੇ ਹੋਰ 5 ਮਿੰਟ ਜਿਹੜੀ ਸੀ ਉਹ train ਪਹਿਲਾਂ ਚੱਲ ਪੈਣੀ ਸੀ, ਪਰ ਕੋਈ ਦਿੱਕਤ ਹੋਣ ਦੇ ਕਰਕੇ ਜਿਹੜੀ ਆ ਉਹ train ਕਿਸੇ ਨੇ ਚੈਨ ਵਗੈਰਾ ਖਿੱਚ ਦਿੱਤੀ ਸੀ train ਦੀ ਤੇ ਕੋਈ ਪਤਾ ਨਹੀਂ ਲੱਗਾ ਵੀ ਬਾਹਲਾ ਕੀ ਮਸਲਾ ਹੋਇਆ। ਪੁਲਿਸ ਵਾਲੇ ਵੀ ਭੱਜੇ ਫਿਰਦੇ ਰਹੇ। ਤੇ ਇਹ ਆ ਵੀ ਕੋਈ ਜ਼ਰੂਰੀ ਐਮਰਜੈਂਸੀ ਹੋਵੇ ਤੇ ਫੇਰ ਹੀ ਚੈਨ ਖਿੱਚੋ, ਕਿਉਂਕਿ ਹੁਣ ਜਿਹੜੇ 5 ਮਿੰਟ ਆ train ਦੇ ਉਹ ਰਲਦੇ ਨਹੀਂ ਆ ਫਿਰ। ਇੰਡੀਅਨ ਟ੍ਰੇਨਾਂ ਪਹਿਲਾਂ ਹੀ ਤੁਹਾਨੂੰ ਪਤਾ ਕਿ ਲੇਟ ਹੁੰਦੀਆਂ। ਲਓ ਵੀ ਹੁਣ ਆਪਾਂ ਪਹੁੰਚ ਚੁੱਕੇ ਹਾਂ ਪਾਣੀਪਤ ਜੰਕਸ਼ਨ ਤੇ ਨਾਲ ਹੀ ਉੱਪਰ ਦਾ ਮੌਸਮ ਵੇਖੋ, ਜਿੰਨਾ ਰਾਹ 'ਚ ਮੀਂਹ ਪੈਂਦਾ ਆ ਸੀ ਇੱਥੇ ਧੁੱਪ ਚੜ੍ਹੀ ਹੋਈ ਆ ਤੇ ਧੁੱਪ ਹੋਈ ਵੀ ਵਾਹਵਾ ਹੀ ਆ। ਤੇ ਇੱਥੇ ਦਾ ਜਿਹੜਾ ਟੈਂਪਰੇਚਰ ਆ ਉਹ ਬਿਲਕੁਲ ਹੀ ਪੰਜਾਬ ਦੇ ਟੈਂਪਰੇਚਰ ਨਾਲੋਂ ਡਾਊਨ ਆ। ਆਹ ਵੇਖੋ ਵੀ ਦੁਪਹਿਰ ਦਾ ਟਾਈਮ ਹੁੰਦਾ ਜਾਣ ਡਿਆ ਤੇ ਕਿੰਨੇ ਇੱਥੇ ਸਨੈਕਸ ਵਗੈਰਾ ਜਿਹੜੇ ਉਹ ਲੈ ਕੇ ਬੈਠੇ ਤੇ train 'ਚ ਚੜ੍ਹਨ ਵਾਲੇ ਵੀ ਇੱਥੇ ਕਾਫੀ ਆ ਦਿੱਲੀ ਨੂੰ ਜਾਣ ਵਾਲੇ। ਠੀਕ ਹੈ।
ਐਡਮਿਸ਼ਨ ਜਾਣਾ ਹੀ ਲੈਣਾ 8 ਲੱਖ, 5 ਲੱਖ, 8 ਲੱਖ, 5 ਲੱਖ, ਇਦਾਂ ਹੀ ਗੇਮ ਚੱਲਦੀ। ਇੰਨੇ ਪੈਸੇ ਲੱਗਣੇ ਜਿਹੜੇ ਕੋਰਸ ਦੇ। ਮੈਂ ਹਾਰ ਕੇ ਬਹਿ ਗਿਆ।
ਖਿੱਚੋ ਖਿੱਚੋ, ਪਏ ਅਜੇ।
ਕੁੜੀ ਆਪਣੀ ਆਂਦੀ ਹੈ, ਮੈਨੂੰ ਰਹਿਣ ਦਿਓ, ਮੈਨੂੰ ਸਟਾਫ ਨਰਸ ਦਾ ਹੀ ਕਰਾ ਦਿਓ ਕੋਰਸ।
ਖਿੱਚ ਅਜੇ ਇੱਕ ਪਿਆ, ਅਜੇ ਉਹ ਕਰਨਾ ਤਾਂ ਠਾਂ। ਦਿੱਲੀ ਦੇ ਹਾਲ ਅੱਜ ਵੀ ਉਦਾਂ ਹੀ ਏ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਸੀਗੇ। ਗੰਦਗੀ, ਕੂੜੇ ਦੇ ਢੇਰ। ਓਏ ਹੋਏ ਹੋਏ ਹੋਏ। ਲਓ ਜੀ, ਆ ਗਿਆ ਦਿੱਲੀ ਸ਼ਹਿਰ ਸਦਰ ਬਾਜ਼ਾਰ। ਹਾਂ ਆਇਆ ਜੀ ਦਿੱਲੀ ਦਾ ਸਦਰ ਬਾਜ਼ਾਰ railway ਸਟੇਸ਼ਨ। ਫਿਲਹਾਲ ਇੱਥੇ train ਨਹੀਂ ਰੁਕੇਗੀ ਤੇ ਅੱਗੇ ਮੇਨ ਸਟੇਸ਼ਨ ਤੇ ਨਵੀਂ ਦਿੱਲੀ ਵਾਲੇ ਤੇ train ਸਾਡੀ ਰੁਕੇਗੀ।
ਮੀਂਹ ਪੈ ਰਿਹਾ ਤੇ ਪਹੁੰਚ ਚੁੱਕੇ ਆ ਦਿਲ ਵਾਲਿਆਂ ਦੇ ਸ਼ਹਿਰ ਦਿੱਲੀ। ਪਰ ਇੱਥੇ ਪਾਣੀ ਵੀ ਮੁੱਲ ਮਿਲਦਾ ਜੇ, ਇਹ ਸਿਰਫ ਕਹਿਣ ਨੂੰ ਹੀ ਆ ਦਿਲ ਵਾਲਿਆਂ ਦੀ ਦਿੱਲੀ, ਹਨਾ ਭਾਊ? ਲਓ ਵੀ ਆਪਾਂ ਪਹੁੰਚ ਚੁੱਕੇ ਹਾਂ ਨਵੀਂ ਦਿੱਲੀ railway ਸਟੇਸ਼ਨ ਤੇ। ਤੁਹਾਨੂੰ ਜ਼ੂਮ ਕਰਕੇ ਵਿਖਾ ਦਿੰਨੇ ਆ।
ਹਾਂ ਹਾਂ ਹਾਂ, ਟੋਟਲ ਟੋਟਲ।
ਹਾਂ ਜੀ, ਨਵੀਂ ਦਿੱਲੀ railway ਸਟੇਸ਼ਨ।
ਉਧਰਲੀ ਸਾਈਡ। ਚਲੋ ਭਾਈ,
ਚਲੋ ਜੀ, ਚਲੋ ਜੀ, ਚਲੋ ਜੀ। ਕਿੰਨੇ ਕਿੰਨੇ ਵਜੇ? 1:08 ਤੇ। ਚਲੋ ਅੱਗੇ ਨੂੰ ਹੀ ਚੱਲੀਏ।
ਅੱਗੇ ਨੂੰ।
ਆਜੋ ਆਜੋ ਆਜੋ। ਲੱਗਦਾ ਤੁਸੀਂ ਬੈਕ ਹੀ ਚੱਲ ਜਾਣਾ ਸੀ ਫੇਰ। ਹਾਂ ਚਲੋ। ਨਹੀਂ ਵੀਰ, ਮੈਂ ਤੁਹਾਡੇ ਸਾਰਿਆਂ ਤੋਂ ਐਡਵਾਂਸ ਰਿਹਾ ਵਾਂ, ਤੁਸੀਂ ਪਿੱਛੇ ਰਹੇ ਸਗੋਂ। ਹਾਂ ਲਓ ਵੀ ਇੱਧਰ ਆਪਣੀ train ਆ ਤੇ ਨਾਲ ਹੀ ਆ ਲੱਗੀਆਂ ਆ ਪੌੜੀਆਂ ਤੇ ਆਟੋਮੈਟਿਕ। ਲਓ ਜੀ, ਆਤਾ ਬੇਟਾ।
सिखाओ मैनेज मैनेज
ਟਾਈਮ ਤੇ ਹੋਇਆ ਥੋੜਾ ਜਿਹਾ, ਟਾਈਮ ਤੇ ਨਹੀਂ ਅਜੇ ਕੋਈ ਜ਼ਿਆਦਾ। ਲਓ ਵੀ ਮਿੱਤਰੋ, ਹੁਣ ਆਪਾਂ ਪਹੁੰਚ ਚੁੱਕੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਨਵੀਂ ਦਿੱਲੀ, ਜਿੱਥੇ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਸੀਸ ਦਿੱਤਾ ਸੀ। ਸਾਹਮਣੇ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਤੇ ਮੇਰੇ ਬੈਕ ਸਾਈਡ ਤੇ ਬਿਲਕੁਲ ਲਾਲ ਕਿਲ੍ਹਾ ਤੁਹਾਨੂੰ ਨਜ਼ਰ ਆ ਰਿਹਾ ਹੋਣਾ। ਤੇ ਕਰਾਵਾਂਗੇ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਵੀ ਦਰਸ਼ਨ। ਤੇ ਇਹ ਹੁਣ ਮਾਰਕੀਟ ਬਣੀ ਹੈ ਪੈਦਲ। ਪਹਿਲਾਂ ਇੱਥੋਂ ਦੀ ਸਾਰਾ ਗੱਡੀਆਂ ਮੋਟਰਾਂ ਸੀ ਜਿਹੜੀਆਂ ਉਹ ਚੱਲਦੀਆਂ ਹੁੰਦੀਆਂ ਸੀਗੀਆਂ, ਤੇ ਹੁਣ ਇਹ ਜਿਹੜਾ ਵਾ ਇਹ ਰਾਹ ਬਿਲਕੁਲ ਪੈਦਲ ਲਈ ਕਰ ਦਿੱਤਾ ਤੇ ਜਾਂ ਵੱਧ ਤੋਂ ਵੱਧ ਜਿਹੜੇ ਈ ਰਿਕਸ਼ਾ ਤੇ ਜਾਂ ਤੇ ਇਹ ਜਿਹੜੇ ਆ ਪੈਦਲ ਹੀ ਲਗਭਗ ਇਹ ਮਾਰਕੀਟ ਆ ਸਾਰੀ। ਇਸ vlog ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰ ਲੈਣ, ਤਾਂ ਜੋ ਇਸ ਗੁਰਦੁਆਰਾ ਸਾਹਿਬ ਜੀ ਦਾ ਜੋ ਅਗਲਾ vlog ਹੈ ਉਹ ਤੁਸੀਂ ਵੇਖ ਸਕੋ। ਸੋ ਰੱਬ ਰਾਖਾ, ਧੰਨਵਾਦ ਵੀਡੀਓ ਦੇਖਣ ਲਈ ਜੀ।